ਬਾਹਲਾ ਹੋ ਗਿਆ। ਜੀਰੇ, ਆਹ ਕਿਆਰੇ ਕੱਢ ਕੇ ਹਨਾ, ਉਹ ਹਿਲਾਉਣ ਜਿਹਾ ਫੇਰ ਲਾ ਆਊਂ ਇੱਕ ਵਾਰ, ਜਾਂ ਹੁਣੀ ਛਡਵਾ ਦੇਣਾ ਤੋਂ। ਛੋਟਾ ਕਿਵਾ ਛੱਡ ਕੇ ਮੈਂ ਕਿਹਾ ਜੇ ਦੂਰੇ ਆ ਜਾ। ਇਹੋ ਜਿਹੇ ਥਾਵਾਂ ਤੇ ਆ ਰਿਹਾ ਨਰਮ ਆ, ਦੇਖੀ ਆ ਥਾਂ। ਓਏ ਹੌਲੀ ਹੋ ਜਾ ਕਰ ਜੀਰੇ, ਜਿੱਥੇ ਨਰਮ ਲੱਗਦੀ ਹੁੰਦੀ ਆ। ਬਲਜੀਤ, ਦੱਸਿਆ ਕਿ ਨਾ ਤੂੰ? ਦੱਸਦਾ ਤਾਂ ਕਾਹਨੂੰ ਆ। ਚੱਲਦੇ ਜੀ ਚਲਾ ਦਾਂ ਉਹ। 2 ਕੁ ਸਕਿੰਟ ਹੀ ਚਲਾਊਂ, 2 ਕੁ ਮਿੰਟ। ਆ ਇੱਥੇ ਹੌਲੀ ਹੋ ਜਾ ਕਰ ਬਲਜੀਤ। ਆਹ ਥਾਂ ਨੀਵਾਂ ਇੱਥੇ, ਤਾਂ ਕਰਕੇ ਕਣਕ ਨਰਮ ਰਹਿ ਗਈ। ਕੋਈ ਨਾ ਫਿਰ 3.25 ਕਿੱਲੇ ਨਿਕਲ ਜਾਣਗੇ ਉਰੇ। ਅੱਧਾ ਵਾਹਣ ਨਿਕਲ ਜੂ, ਅੱਧਾ ਰਹਿ ਜੂ। ਬਸ ਇੱਧਰ ਆਪਣੇ ਐ ਮੰਨ ਕੇ ਚੱਲ, ਆਉਣ ਜਾਣ ਰਹਿ ਗਿਆ ਹਨਾ। ਹਾਂਜੀ, ਆ ਜਾਓ ਜਲਦੀ ਜਲਦੀ live, ਕਰਦੇ ਆਂ ਗੱਲਬਾਤ ਮਿੱਤਰੋ। ਤੇ ਹੁਣ ਮੈਂ ਥੋੜਾ ਜਿਹਾ ਪ੍ਰੈਸ਼ਰ ਘਟੂਗਾ ਚੰਗਾ, ਉਹ ਹਿਲਾਉਣ ਵਾਲਾ ਲਾਉਣਾ। ਫਿਰ ਅੱਧੇ ਵਾਹਣ ਤਾਂ ਨਿਕਲਦਾ, ਅੱਧੇ ਤੋਂ ਹਜੇ ਘੱਟ ਹੀ ਨਿਕਲਿਆ। ਹਾਂ, ਫਿਰ ਅੱਧੇ ਤੋਂ ਵੱਧ ਨਾ, ਪਾਣੀ ਘੱਟ ਪੈਂਦਾ ਹਜੇ ਵੀ।
ਨਾ, ਨਾ।
ਇੱਧਰ ਨੂੰ ਹੀ ਕਣਕ ਨਰਮ, ਇੱਧਰ ਨੂੰ ਤਾਂ ਵਧੀਆ ਕਣਕ। ਹਾਂ ਜੀ ਮਿੱਤਰੋ, ਆ ਜਾਓ ਜਲਦੀ ਜਲਦੀ live ਤੇ। ਇਹ ਦਵਾਈ ਘੋਲਣੀ ਪੈਂਦੀ ਹੈਗੀ ਥੋੜੇ ਥੋੜੇ ਟਾਈਮ ਬਾਅਦ, ਇਹ ਜੰਮ ਜਾਂਦੀ ਹੈ NPK ਵਗੈਰਾ। ਤੇ ਅੱਜ ਆਪਾਂ 05234 ਮੈਗਨੀਜ਼ ਤੇ ਮੈਗਨੀਸ਼ੀਅਮ ਛਿੜਕ ਰਹੇ ਹਾਂਗੇ। ਤੇ ਲਗਭਗ ਕਣਕ ਆਪਣੀ 80 ਤੋਂ 85 ਦਿਨਾਂ ਦੀ ਹੋ ਚੁੱਕੀ ਹੈਗੀ ਤੇ ਇਸ ਟਾਈਮ ਦਵਾਈ ਬਹੁਤ ਸੋਹਣਾ ਰਿਜ਼ਲਟ ਦਿੰਦੀ ਹੈਗੀ। ਇਸ ਟਾਈਮ ਜਦੋਂ ਆਪਾਂ ਦਵਾਈ ਛਿੜਕ ਦਿਆਂਗੇ ਤੇ ਬਹੁਤ ਸੋਹਣਾ ਰਿਜ਼ਲਟ ਮਿਲਦਾ ਹੈਗਾ। ਤੇ ਭੋਲਾ ਹੀ। ਹੁਣ ਤਾਂ ਪ੍ਰੈਸ਼ਰ ਬਹੁਤ ਆ ਹਨਾ।
ਤੁਸੀਂ ਤਾਂ ਉਹੀ ਨਿੱਕਰਾਂ ਲਬੇੜੀ ਜਾਂਦੇ ਆ। ਉਹ ਤੁਸੀਂ ਤਾਂ ਲਾ ਕੇ ਇੱਕ ਬੂਝਾ ਪੋਸਟ ਦਾ ਨਿੱਕਰਾਂ ਲਬੇੜੀ ਜਾਂਦੇ ਆ। ਜੱਟਾਂ ਦਾ ਕਿੱਲਾ ਬੀਜਿਆ ਪਿਆ, ਇੱਧਰ ਦੇਖ।
ਮੋਨੋ ਮੋਨੋ ਪਾਤੀ ਉਹਨਾਂ ਨੇ ਯਾਰ। ਹੈ ਓਏ ਜੀਰੇ, ਆਪਾਂ ਪੈਂਡੀ ਤੇ ਉਹ ਬਾਹਲੀ ਛਿੜਕੀ ਸੀ ਨਾ, ਹੌਲੀ ਹੌਲੀ ਸਲੋ ਸਲੋ ਜਮਾਂ। ਤਾਂ ਹੀ ਤਾਂ ਸਾਡੇ ਗੁੱਲੀ ਡੰਡਾ ਨਹੀਂ ਹਰਾ ਹੋਇਆ।
2.5 ਕਿੱਲਿਆਂ 'ਚ ਢੋਲ ਪਾ ਦਿੰਦੇ ਸੀ ਅਸੀਂ। ਦੇਖ ਲੈ ਫਿਰ ਗੁੱਲੀ ਡੰਡਾ ਵੀ ਡਾਲ ਹੈਗਾ ਡਾਲ। ਪਾਣੀ ਲੋਕ ਘੱਟ ਪਾਉਂਦੇ, ਪਰ ਯਾਰ ਸਾਡੇ ਇੰਨਾ ਸੀ ਗੁੱਲੀ ਡੰਡਾ, ਓਨੀ ਕਣਕ ਨਹੀਂ ਹੈਗੀ ਸੀ ਜਿੰਨਾ ਗੁੱਲੀ ਡੰਡਾ ਸੀ। ਦਵਾਈ ਤਾਂ ਕੁਲਵਿੰਦਰ ਦੀ ਲਿਆਏ ਸੀ। ਇਹਨਾਂ ਨੇ ਫਿਰ ਡੋਜ਼ ਵੀ ਘੱਟ ਰੱਖੀ ਹੋਊਗੀ ਨਾ, ਡੋਜ਼ ਵੀ ਵਧਾਵੇ ਉਹ ਹਿਸਾਬ ਤੇ, ਪਾਣੀ ਦੇ ਹਿਸਾਬ ਤੇ। ਹਾਂਜੀ ਮਿੱਤਰੋ, ਤੇ ਬਹੁਤੇ ਕਿਸਾਨ ਵੀਰਾਂ ਦਾ ਕਹਿਣਾ ਸੀ ਕਿ ਇਸ ਵਾਰ ਆਪਣੇ ਗੁੱਲੀ ਡੰਡਾ ਵਗੈਰਾ ਬਹੁਤ ਜ਼ਿਆਦਾ ਹੋ ਗਿਆ, ਵੀ ਦਵਾਈ ਨੇ ਕੰਮ ਨਹੀਂ ਕਰਿਆ। ਤੇ ਉਹਦਾ ਮੇਨ ਕਾਰਨ ਹੈਗਾ ਆਪਾਂ ਪਾਣੀ ਵਗੈਰਾ ਘੱਟ ਪਾਉਣੇ ਆ ਤਾਂ ਕਰਕੇ। ਤੇ ਇੱਕ ਵਾਹਣ ਵਿੱਚ ਆਪਾਂ ਕੀੜੇ ਨਾਲ ਛਿੜਕੀ ਸੀ ਦਵਾਈ, ਉਹਦੇ ਨਾਲ ਆਪਣੇ 150 ਲੀਟਰ ਪਾਣੀ ਕਿੱਲੇ ਦਾ ਪਿਆ ਗਾ। ਤੇ ਜਿਸ ਉਹ ਵਾਹਣ ਵਿੱਚ ਪੂਰਾ ਗੁੱਲੀ ਡੰਡਾ ਖੜ੍ਹਾ ਗਾ ਤੇ 150 ਲੀਟਰ ਪਾਣੀ ਵਿੱਚ ਆਪਾਂ 1.5 ਲੀਟਰ ਪੈਂਡੀ ਦਾ ਪਾਇਆ ਸੀ ਤੇ ਇੱਕ ਅਵਕੀਰਾ, ਇੱਕ 600 ਗ੍ਰਾਮ, 60 ਗ੍ਰਾਮ ਅਵਕੀਰਾ ਪਾਈ ਸੀਗੀ ਤੇ ਉਹ 'ਚ ਕੋਈ ਖਾਸ ਰਿਜ਼ਲਟ ਨਹੀਂ ਮਿਲਿਆ। ਤੇ ਇਹਦੇ ਵਿੱਚ ਆਪਾਂ ਆਹ ਵਾਹਣ ਵਿੱਚ ਪਿਛਲੇ ਸਾਲ ਬਹੁਤ ਜ਼ਿਆਦਾ ਗੁੱਲੀ ਡੰਡਾ ਸੀ, ਆਪਾਂ ਇਹਦੇ ਵਿੱਚ 2 ਲੀਟਰ ਪੈਂਡੀ ਦੇ ਪਾਏ ਸੀ ਕਿੱਲੇ ਦੇ ਹਿਸਾਬ ਤੇ, ਤੇ 80 ਗ੍ਰਾਮ ਆਪਾਂ ਅਵਕੀਰਾ ਪਾਈ ਸੀਗੀ ਤੇ 400 ਲੀਟਰ ਪਾਣੀ ਪਾਇਆ ਸੀਗਾ ਤੇ ਬਹੁਤ ਸੋਹਣਾ ਰਿਜ਼ਲਟ ਮਿਲਿਆ ਗਾ। ਤੇ ਆਪਣਾ ਵਿਲੇਜ ਵੀਰੇ ਧੂਰਕੋਟ ਹੈਗਾ, ਜ਼ਿਲ੍ਹਾ ਬਰਨਾਲਾ। ਤੇ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋਗੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਅੱਜ ਆਪਾਂ 05234 ਛਿੜਕ ਰਹੇ ਹਾਂ ਤੇ ਮੈਗਨੀਜ਼ ਤੇ ਮੈਗਨੀਸ਼ੀਅਮ ਤਿੰਨ ਦਵਾਈਆਂ ਮਿਕਸ ਕਰਕੇ ਛਿੜਕ ਰਹੇ ਹਾਂਗੇ। ਤੇ ਕਿਉਂਕਿ ਇਸ ਵਕਤ ਕਣਕ ਡੰਡੀ ਵਗੈਰਾ ਚੜ੍ਹ ਚੁੱਕੀ ਹੈਗੀ ਤੇ ਚੰਗਾ ਝਾੜ ਲੈਣ ਲਈ ਤੱਤ ਵਗੈਰਾ ਦੇਣੇ ਜ਼ਰੂਰੀ ਹੁੰਦੇ ਹੈਗੇ, ਤੇ ਤਾਂ ਕਿ ਆਪਾਂ ਚੰਗਾ ਝਾੜ ਲੈ ਸਕੀਏ। ਤੇ ਇੱਕ ਕਿਸਾਨ ਵੀਰਾਂ ਨੂੰ ਹੋਰ ਬੇਨਤੀ ਹੈ ਕਿ ਇਸ ਟਾਈਮ ਗੁੱਲੀ ਡੰਡੇ ਜਾਂ ਹੋਰ ਕੋਈ ਨਦੀਨਾਂ ਨੂੰ ਖਤਮ ਕਰਨ ਵਾਲੀ ਦਵਾਈ ਨਾ ਛਿੜਕ ਬੈਠਿਓ, ਤੇ ਨਹੀਂ ਤਾਂ ਤੁਹਾਡੇ ਝਾੜ ਤੇ ਬਹੁਤ ਜ਼ਿਆਦਾ ਫਰਕ ਪਊਗਾ। ਤੇ ਕਿਉਂਕਿ ਕੋਈ ਵੀ ਦਵਾਈ ਹੋਵੇ ਨਦੀਨਾਂ ਵਾਲੀ, ਥੋੜ੍ਹਾ ਬਹੁਤਾ ਧੱਕਾ ਤਾਂ ਉਹ ਲਗਾਉਂਦੀ ਹੈਗੀ, ਕੋਈ ਘੱਟ ਲਗਾ ਦਿੰਦੀ ਆ, ਕੋਈ ਵੱਧ ਲਗਾ ਦਿੰਦੀ ਆ। ਇਸ ਕਰਕੇ ਕਿਸਾਨ ਵੀਰੋ, ਆਪਣੇ ਕੋਲ 6 ਮਹੀਨੇ ਹੁੰਦੇ ਨੇ, 6 ਮਹੀਨਿਆਂ ਬਾਅਦ ਫਸਲ ਆਉਂਦੀ ਆ ਤੇ ਫਸਲ ਦੀ ਸਹੀ ਦੇਖ ਰੇਖ ਕਰਿਆ ਕਰੋ ਤੇ ਖੁਦ ਕੰਮ ਨਾਲ ਕਰਵਾਇਆ ਕਰੋ, ਕਿਸੇ ਦੇ ਭਰੋਸੇ ਨਾ ਰਿਹਾ ਕਰੋ। ਤੇ ਤੇ ਕਈ ਮੈਂ ਬਹੁਤ ਕਿਸਾਨ ਵੀਰ ਦੇਖੇ ਨੇ ਕਿ ਠੇਕੇ ਤੇ ਕਰਾਉਂਦੇ ਨੇ, ਘਰੋਂ ਹੀ ਦਵਾਈ ਦੱਸ ਕੇ ਤੋਰ ਦਿੰਦੇ ਨੇ ਤੇ ਆਪ ਖੇਤ ਵੀ ਨਹੀਂ ਜਾਂਦੇ। ਐਂ ਨਾ ਕਰਿਆ ਕਰੋ ਕਿਸਾਨ ਵੀਰੋ। ਤੇ ਆਹ ਦੇਖ ਲਓ, ਆਪਾਂ ਖੁਦ ਨਾਲ ਕਰਵਾਉਂਦੇ ਆਂਗੇ ਹਰੇਕ ਵਾਰ। ਤੇ ਬਾਕੀ ਸਰੀਰ ਵਧੀਆ ਫਿੱਟ ਰਹਿੰਦਾ ਗਾ ਤੇ ਕੰਮ ਕਰਨਾ ਜ਼ਰੂਰੀ ਆ ਸਿਹਤ ਲਈ। ਤੇ ਅੱਜ ਕੱਲ੍ਹ ਨਿੱਕੇ ਨਿੱਕੇ ਬੱਚਿਆਂ ਦਾ ਵੀ ਖੂਨ ਗਾੜ੍ਹਾ ਹੋਇਆ ਪਿਆ ਗਾ, ਇਹਦਾ ਮੇਨ ਕਾਰਨ ਹੈਗਾ ਤੇ ਖਾਣ ਪੀਣ ਆਪਣਾ ਤਲਿਆ ਹੋਇਆ ਹੋ ਗਿਆ ਤੇ ਉੱਪਰੋਂ ਆਪਾਂ ਕੰਮ ਨਹੀਂ ਕਰਦੇ, ਤੇ ਜਿਸ ਕਰਕੇ ਬਹੁਤੇ ਬੱਚੇ ਤਾਂ ਬਿਮਾਰ ਰਹਿੰਦੇ ਨੇ, ਤੇਜ਼ਾਬ ਬਣਦਾ ਬੱਚਿਆਂ ਦਾ ਤੇ ਕੰਮ ਨਹੀਂ ਕਰਦੇ, ਇਹਦਾ ਮੇਨ ਕਾਰਨ ਇਹੀ ਹੈਗਾ। ਤੇ ਅਗਰ ਆਪਾਂ ਕੰਮ ਵਗੈਰਾ ਕਰਦੇ ਰਹਿੰਦੇ ਹੈਗੇ, ਸਰੀਰ ਨੂੰ ਪਸੀਨਾ ਵਗੈਰਾ ਆਉਂਦਾ ਰਹਿੰਦਾ ਗਾ, ਤਾਂ ਬਿਮਾਰ ਹੋਣ ਦੇ ਵੀ ਘੱਟ ਚਾਂਸ ਨੇ ਤੇ ਖੂਨ ਵੀ ਠੀਕ ਰਹੇ। ਲੈ ਵੀ ਤੁਰ ਪੈ ਤੂੰ ਤਾਂ ਗਾਹਾਂ। ਤੇ ਬਾਕੀ ਆਪਣੀ ਆਪਣੀ ਰਾਏ ਜ਼ਰੂਰ ਦਿਆ ਕਰੋ ਤੇ ਕਿੱਥੋਂ ਸਾਡੇ ਨਾਲ ਜੁੜੇ ਹੋਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਹ ਆਪਣੀ ਕਣਕ ਦੀ ਵੈਰਾਈਟੀ ਹੈਗੀ ਹੈਗੀ 3086 ਤੇ 187, ਤੇ ਪਰਲੀ ਆਪਣੀ ਹੈਗੀ ਹੈਗੀ 327। 327 ਥੋੜ੍ਹੀ ਜਿਹੀ ਇਹਦੇ ਮੁਕਾਬਲੇ ਕਾਲਸ ਚ ਆ ਗਈ ਤੇ ਇਹ ਥੋੜ੍ਹੀ ਜਿਹੀ ਪੀਲਕ ਚ ਦਿਖਾਈ ਦਿੰਦੀ ਹੈਗੀ। ਤੇ ਇੱਕ ਥੋੜ੍ਹਾ ਜਿਹਾ ਇਹ 'ਚ ਪਾਣੀ ਜ਼ਿਆਦਾ ਲੱਗ ਗਿਆ ਸੀ ਆਪਾਂ ਤੋਂ, ਕਿਉਂਕਿ ਲਾਈਟ ਵਗੈਰਾ ਆਪਣੇ ਗ੍ਰਿਡ 'ਚ ਪ੍ਰੋਬਲਮ ਆ ਗਈ ਸੀਗੀ ਤੇ 3 ਦਿਨਾਂ 'ਚ ਕਿੱਲਾ ਕੁ ਰਮਦਾ ਸੀਗਾ, ਤੇ ਤਾਂ ਕਰਕੇ ਉਸ ਤੋਂ ਬਾਅਦ ਜਦੋਂ ਗ੍ਰਿਡ 'ਚ ਪ੍ਰੋਬਲਮ ਸੋਲਵ ਹੋ ਗਈ, ਫਿਰ ਇੱਕ ਦਿਨ 'ਚ ਇੱਕ ਕਿੱਲਾ ਭਰ ਜਾਂਦਾ ਸੀਗਾ। ਤੇ ਇਹ 2 ਕਿੱਲੇ ਆਪਣੇ 5-6 ਦਿਨਾਂ 'ਚ ਰਮੇ ਸੀ, ਤਾਂ ਕਰਕੇ ਇਹ ਥੋੜ੍ਹਾ ਜਿਹਾ ਪੀਲਕ 'ਚ ਦਿਖਾਈ ਦਿੰਦਾ ਤੇ ਉੱਪਰੋਂ ਮੀਂਹ ਪੈ ਗਿਆ ਸੀਗਾ। ਤੇ ਨਹੀਂ, ਬਾਕੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਤੇ ਗੁੱਲੀ ਡੰਡੇ ਵਗੈਰਾ ਦੀ ਗੱਲ ਕਰੀਏ ਤਾਂ ਜਾਂ ਕੋਈ ਪਾਲਕ ਹੁੰਦੀ ਹੈ ਜਾਂ ਬਾਥੂ ਵਗੈਰਾ, ਪਿਛਲੇ ਸਾਲ ਅੱਗੇ ਆਪਣੇ ਬਹੁਤ ਹੁੰਦਾ ਸੀਗਾ, ਪਿਛਲੇ ਸਾਲ ਵੀ ਬਹੁਤ ਜ਼ਿਆਦਾ ਸੀਗਾ। ਤੇ ਇਸ ਸਾਲ ਆਪਾਂ ਪੈਂਡੀ ਪਾਈ ਸੀਗੀ ਤੇ ਅਵਕੀਰਾ ਛਿੜਕੀ ਸੀਗੀ ਤੇ ਪਾਣੀ ਬੰਨੀਓਂ ਆਪਾਂ ਕੋਈ ਟੋਟ ਨਹੀਂ ਸੀ ਰੱਖੀ। 2.5 ਕਿੱਲਿਆਂ 'ਚ ਆਪਾਂ ਇੱਕ ਢੋਲ ਪਾਉਂਦੇ ਰਹੇ ਹੈਗੇ 1000 ਲੀਟਰ ਵਾਲਾ, ਤੇ ਬਹੁਤ ਸੋਹਣਾ ਰਿਜ਼ਲਟ ਮਿਲਿਆ, ਬਿਲਕੁਲ ਵੀ ਨਹੀਂ ਹੈਗਾ ਆਪਣੇ ਗੁੱਲੀ ਡੰਡਾ ਦੇਖਣ ਨੂੰ। ਤੇ ਪਿਛਲੇ ਸਾਲ ਇੰਨਾ ਗੁੱਲੀ ਡੰਡਾ ਸੀ ਕਿ ਕਣਕ ਹੈ ਨਹੀਂ ਸੀ ਓਨੀ ਜਿੰਨੀ ਗੁੱਲੀ ਡੰਡਾ ਸੀ। ਤੇ ਇਸ ਸਾਲ ਬਹੁਤ ਸੋਹਣਾ, ਮਨ ਖੁਸ਼ ਹੋ ਜਾਂਦਾ ਖੇਤ ਆ ਕੇ। ਤੇ ਅੱਗੇ ਅਸੀਂ ਗਲਤੀ ਕਰ ਬੈਠਦੇ ਸੀ, ਕੀੜੇ ਤੋਂ ਸਪਰੇਅ ਕਰਾ ਦਿੰਦੇ ਸੀ, ਕਿਉਂਕਿ ਕੀੜੇ ਨਾਲ ਓਨਾ ਪਾਣੀ ਵਗੈਰਾ ਨਹੀਂ ਪੈਂਦਾ। ਤੇ ਇਸ ਸਾਲ ਖੁਦ ਆਪ ਛਿੜਕੀ ਹੈਗੀ ਤੇ ਪਾਣੀ ਵਗੈਰਾ ਪਾਉਂਦੇ ਰਹੇ ਆ ਫੁੱਲ। ਤੇ ਦੂਜੇ ਖੇਤ ਆਪਾਂ ਕੀੜੇ ਨਾਲ ਸਪਰੇਅ ਕਰਾਈ ਸੀਗੀ ਤੇ ਉੱਥੇ ਹੈਗਾ ਗਾ ਗੁੱਲੀ ਡੰਡਾ, ਕਿਉਂਕਿ ਪਾਣੀ ਵਗੈਰਾ ਨਹੀਂ ਪੂਰਾ। ਆਪਣਾ ਆਪਣਾ ਤੇ ਆਹ ਪਾਂਤ ਚ ਹੌਲੀ ਹੌਲੀ ਆਈ, ਆਹ ਪਾਂਤ ਪੀਲੀ ਜੀ ਵਾਲੀ ਆ ਜਮਾ ਹੌਲੀ।